ਦੇਖੋ ਵੀ ਮਿੱਤਰੋ, ਵੱਡੇ ਬੰਦਿਆਂ ਦੀਆਂ ਵੱਡੀਆਂ ਗੱਲਾਂ। ਜਿਵੇਂ ਤੁਸੀਂ ਦੇਖਦੇ ਹੋ, ਆਹ ਕੋਈ ਬਾਈ ਨੇ ਕਾਂਡ ਕਰਕੇ ਨਾ ਪੁਲਿਸ ਦੇ ਮੂਹਰੇ ਗੱਡੀ ਭਜਾ ਕੇ ਲੈ ਗਿਆ। ਇਹ ਆਪਣੇ ਇੰਡੀਆ ਦੀ ਪੁਲਿਸ ਤਾਂ ਹੈ ਨਹੀਂ, ਕੋਈ ਬਾਹਰਲੀ ਫੋਰਸ ਆ। ਤੁਸੀਂ ਇਹ ਲਾਓ ਵੀ ਕਿੱਡੀ ਵੱਡੀ ਜ਼ਬਰਦਸਤ ਸਿਕਿਉਰਿਟੀ ਕਰੀ ਹੋਈ ਆ ਗੱਡੀ ਦੀ, ਬੁਲਟ ਪ੍ਰੂਫ ਲਾ ਲਓ ਜਾਂ ਕੁਛ ਵੀ ਲਾ ਲਓ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੋ। ਜ਼ੋਰ ਲਾ ਲਿਆ ਮੁਲਾਜ਼ਮਾਂ ਨੇ ਪੂਰਾ। ਦੇਖੋ, ਜਿਵੇਂ ਆਪਾਂ ਛੱਬਲ ਕਹਿ ਦਿੰਦੇ ਹਾਂ, ਮਾਰ ਮਾਰ ਕੇ। ਉਹ ਦੇਖੋ ਕੈਂਚਾ ਜਿਹਾ ਪਿਆ। ਬਾਕੀ ਫਿਰ ਇਹਨਾਂ ਨੇ ਟਾਕੀਆਂ ਦੇ ਵਿੱਚੋਂ ਪਾ ਕੇ ਖੋਲ੍ਹਣ ਦੀ ਉਹ ਦੇਖੋ ਕੋਸ਼ਿਸ਼ ਕਰੀ ਵੀ ਆਪਾਂ ਟਾਕੀ ਦੇ ਵਿੱਚ ਪਾ ਕੇ ਟਾਕੀ ਵੀ ਖੋਲ੍ਹ ਦਿੰਦੇ ਹਾਂ, ਪਰ ਨਹੀਂ ਵੀਰੇ, ਜਿੱਥੇ ਗੱਲ ਸੁਰੱਖਿਆ ਦੀ ਆ ਜਾਂਦੀ ਆ, ਜੇ ਕਿਤੇ ਮੂਸੇ ਵਾਲੇ ਕੋਲ ਇਹੀ ਜਿਹੀ ਗੱਡੀ ਹੁੰਦੀ, ਚਾਹੇ ਜਿੰਨੇ ਮਰਜ਼ੀ ਗੋਲੀਆਂ ਮਾਰੀ ਜਾਂਦੇ। ਦੇਖੋ ਤੁਸੀਂ, ਪਿੱਛੇ ਖੜ੍ਹੀ ਹੈਗੀ ਪੁਲਿਸੀਅਨ ਸਿਵਲ ਦੀ ਗੱਡੀ ਅਤੇ ਪੂਰਾ ਜ਼ੋਰ ਲਾ ਲਿਆ ਬੰਦੇ ਦੀਆਂ ਮਿੰਨਤਾਂ ਵੀ ਕਰ ਲਈਆਂ ਉਹਨਾਂ ਨੇ। ਅਤੇ ਦੇਖੋ ਕਿਵੇਂ ਸਿਕਿਉਰਿਟੀ ਲਈ ਖੜ੍ਹੀ ਨੂੰ, ਉਸ ਤੋਂ ਕੋਈ ਡਰ ਹੋਊਗਾ। ਪਹਿਲਾਂ ਤਾਂ ਯਾਰ ਸਮਝ ਨਹੀਂ ਆਉਂਦੀ ਵੀ ਇਹ ਕਾਰਨ ਕੀ ਹੈ। ਦੇਖੋ ਕਿਵੇਂ ਸਿੰਨ ਰੱਖਿਆ ਨੇ ਤੇ ਮੈਨੂੰ ਲੱਗਦਾ ਸ਼ੂਟ ਦਾ ਆਰਡਰ ਹੋਇਆ ਹੋਇਆ, ਜਿਵੇਂ ਨਿਸ਼ਾਨਾ ਸਿੰਨਦੇ ਨੇ ਉਹ। ਪਰ ਫੜਨ ਤੋਂ ਬਾਅਦ ਦੇਖੋ ਤੁਸੀਂ, ਬਾਅਦ 'ਚ ਚਾਹੇ ਧੌੜੀ ਲਾ ਦੇਣ, ਪਰ ਇਹ ਨਹੀਂ ਹੈਗਾ ਜਿਵੇਂ ਪੰਜਾਬ ਪੁਲਿਸ ਵਾਲਾ ਕੰਮ ਜਾਂ ਇੰਡੀਆ ਪੁਲਿਸ ਦਾ, ਇਹਨੇ ਲੋਕਾਂ ਦੇ ਸਾਹਮਣੇ ਬੰਦੇ ਦੇ ਥੱਪੜ ਮਾਰ ਦੇਣਾ। ਇਹ ਮੁਲਜ਼ਮ ਦੀ ਵੀ ਇੱਜ਼ਤ ਕਰਦੇ ਨੇ ਬਹੁਤ ਯਾਰ। ਤੂੰ ਮੈਂ ਯਾਰ ਕਿੰਨੇ ਯਾਰ ਇੱਕ ਬੰਦੇ ਤੁਸੀਂ ਪਿੱਛੋਂ ਫੋਰਸ ਦੇਖਿਓ, ਮੈਂ ਪੂਰੀ ਵੀਡੀਓ ਦੇਖੀ ਹੈ ਨਾ, ਤੁਸੀਂ ਫੋਰਸ ਦੇਖਿਓ। ਇੱਕ ਹੋਰ ਖਾਸੀਅਤ ਦੇਖਿਓ, ਇਹ ਆਪ ਤੋਂ ਸੀਨੀਅਰ ਨੂੰ ਸਲੂਟ ਨਹੀਂ ਮਾਰਦੇ, ਹੱਥ ਮਿਲਾਉਂਦੇ ਨੇ। ਇਹ ਨਹੀਂ ਹੁੰਦਾ ਹੈਗਾ ਵੀ ਮੁਲਾਜ਼ਮ ਨੂੰ ਦੂਜੇ ਨੂੰ ਐਂ ਹੋਵੇ ਵੀ ਹਾਂ ਮੈਂ ਪਤਾ ਨਹੀਂ ਵੱਡਾ ਅਫਸਰ ਹਾਂ, ਨਾ, ਹੱਥ ਹੀ ਮਿਲਾਉਣਾ ਸਿਪਾਹੀ ਨਾਲ ਵੀ। ਪਤੰਦਰ ਨੇ ਖੋਲ੍ਹਿਆ ਨਹੀਂ ਹੈਗਾ ਗੇਟ, ਮਾਰੋ ਕੁਛ ਮਰਜ਼ੀ ਹੋਈ ਜਾਵੇ, ਜ਼ੋਰ ਲਾ ਲਿਆ ਉਹਨਾਂ ਨੇ। ਦੇਖੋ ਪਹਿਲਾਂ ਭੰਨ ਭਨੀਜ ਤਾਂ ਹਾਰ ਗਏ, ਥੱਕ ਗਏ ਵੀ ਇਹ ਫੁੱਟਦੀ ਤਾਂ ਗੱਡੀ ਹੈ ਨਹੀਂ ਨਾ ਇਹਦਾ ਸ਼ੀਸ਼ਾ ਫੁੱਟੇ, ਜੇ ਸ਼ੀਸ਼ਾ ਫੁੱਟਦਾ ਫਿਰ ਲੋਕ ਖੋਲ੍ਹਦੇ, ਫਿਰ ਇਹਨੂੰ ਕੱਢਦੇ। ਉਹ ਹੁਣ ਉਸ ਦੀ ਮਰਜ਼ੀ ਅੰਦਰੋਂ ਉਹ ਕਰਨਾ ਜਾਂ ਨਾ ਕਰਨਾ। ਇਹ ਕਾਰਨ ਜਾਂ ਤਾਂ ਯਾਰ ਕਾਰਨ ਤਾਂ ਇਹ ਲੱਗਦਾ ਵੀ ਕੋਈ ਬੱਤੀਆਂ ਬੁੱਤੀਆਂ ਹੋਣੀਆਂ, ਜਿਵੇਂ ਦੇਖੋ ਆਹ ਜ਼ੈਬਰਾ ਲਾਈਨ ਆ, ਉਸ ਤੋਂ ਗੱਡੀ ਇਹ ਅੱਗੇ ਲਿਜਾਈ ਖੜ੍ਹਾ ਗਲਤ ਪਾਰਕਿੰਗ 'ਚ।
ਵਾਹ ਯਾਰ, ਵਾਹ ਕਮਾਲ ਹੈ। ਇੱਕ ਉੱਧਰੋਂ ਗੱਡੀ ਆਊਗੀ ਚਿੱਟੇ ਰੰਗ ਦੀ, ਪੁਲਿਸ ਦੀ, ਅਫਸਰ ਆਊਗਾ। ਪਤਾ ਨਹੀਂ ਤਾਂ ਇਸ ਬੰਦੇ ਨੇ ਆਪ ਫੋਨ ਕਰਿਆ। ਦੇਖੋ ਯਾਰ, ਓਹੋ, ਵਾਹ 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 ਯਾਰ। ਵਾਇਰਲ ਬਹੁਤ ਹੋ ਰਹੀ ਹੈ ਵੀਡੀਓ ਇਹ, ਸ਼ੇਅਰ ਕਰਕੇ ਫੋਲੋ ਕਰ ਲਿਆ ਕਰੋ ਪੇਜ ਨੂੰ। ਬਾਕੀ ਜਿੰਨਾ ਵੀ ਹੋਇਆ ਉਹਨਾਂ ਤੁਸੀਂ ਪਿੱਛੇ ਅੱਗੇ ਵਾਲੇ ਸ਼ੀਸ਼ਿਆਂ ਤੇ ਜ਼ੋਰ ਲਾ ਲਿਆ। ਗੱਡੀ ਪੂਰੀ ਸਖਤ ਆ। ਗੱਡੀ ਇਹ ਕਿਹੜੀ ਕੰਪਨੀ ਦੀ ਆ, ਕਮੈਂਟ ਕਰਕੇ ਦੱਸੋ ਜਿਨ੍ਹਾਂ ਨੂੰ ਪਤਾ ਹੈ। ਉਹ ਦੇਖੋ, ਉਹ ਗੱਡੀ ਆ ਗਈ ਚਿੱਟੀ ਪੁਲਿਸੀਆਂ ਦੀ। ਇਹ ਉਸ ਦੇ ਵਿੱਚ ਸੀਨੀਅਰ ਅਫਸਰ ਆਇਆ। ਦੇਖੋ, ਦੇਖੋ, ਦੇਖੋ ਤੁਸੀਂ, ਇਹ ਉਹਨਾਂ ਦੇ ਆਏ ਤੋਂ ਦੇਖੋ ਉੱਪਰ ਹੱਥ ਚੁੱਕ ਲਏ ਨੇ। ਇਹਨੇ ਸ਼ਕਤੀ ਬਹੁਤ, ਹੱਥ ਕਰ ਲਏ ਸਿੱਧੇ, ਪਿੱਛੋਂ ਲਾ ਕੇ ਤੇ ਹੱਥਾਂ ਨੂੰ ਹੱਥਕੜੀ। ਕੋਈ ਗੱਲਬਾਤ ਨਹੀਂ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ, ਕੁੱਟ ਨਹੀਂ ਮਾਰ ਨਹੀਂ ਕਰੀ, ਫਿਰ ਚਾਹੇ ਕੁਛ ਕਰਨ। ਉਹ ਦੇਖੋ ਤੁਸੀਂ ਵੀ ਕਿੰਨੀ ਸਿਕਿਉਰਿਟੀ ਆਪਦੇ ਨਾਲ ਵੀ ਹੈ ਨਾ, ਕਿੰਨੇ ਆਪਦੀ ਬਚਾਅ ਰੱਖਣ ਦੇ ਵਾਸਤੇ, ਜਿਵੇਂ ਢਾਲ ਕਹਿ ਦਿੰਦੇ ਆਪਾਂ। ਉਹ ਦੇਖੋ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਹੱਥ ਮਿਲਾਉਂਦਾ ਵੱਡਾ ਅਫਸਰ, ਇਹ ਨਹੀਂ ਹੈਗਾ ਵੀ ਛੋਟੇ ਨੂੰ। ਉਹ ਕੋਲ ਵਿੱਚੋਂ ਦੋ ਤਾਂ ਲੈ ਗਿਆ, ਕਹਿੰਦਾ ਚੱਲ ਚੱਲੀਏ ਯਾਰ, ਕਹਿੰਦਾ ਪਿੱਛੇ ਲਾ ਲਈ ਹੱਥਕੜੀ। ਇਹ ਤਾਂ ਕੋਈ ਵੱਡਾ ਹੀ ਡੌਨ ਲੱਗਦਾ ਯਾਰ। ਆਹ ਹੁਣ ਖੁੱਲੀਆਂ ਨੇ ਗੱਡੀਆਂ, ਜ਼ੋਰ ਲਾ ਲਿਆ ਉਹਨਾਂ ਨੇ ਮਾਰ ਮਾਰ ਕੇ। ਬੱਲੇ ਬੱਲੇ ਬੱਲੇ, ਕੋਈ ਵੱਡਾ ਕਾਂਡ ਕਰਿਆ ਹੋਇਆ ਜਿਹੜਾ ਲੋਕ, ਬੰਦਾ ਵੀ ਨਹੀਂ ਕੋਈ ਬਾਹਰ ਦਿਸਦਾ, ਇਕੱਲੀ ਪੁਲਿਸ ਹੀ ਆ। ਕਿਸੇ ਨੇ ਉੱਪਰੋਂ ਬਣਾਈ ਆ ਵੀਡੀਓ। ਦੇਖੋ, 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 ਇੰਨੀਆਂ ਗੱਡੀਆਂ, ਐਡਾ ਪ੍ਰਸ਼ਾਸਨ ਯਾਰ। ਬਹੁਤ ਮੋਟਰਸਾਈਕਲਾਂ ਵਾਲੀ ਪੁਲਿਸ, ਵਿੱਚ ਹੀ ਕਾਰਾਂ ਵਾਲੀ। ਉਹ ਤੁਰਿਆ ਜਾਂਦਾ ਆਮ ਬੰਦਾ ਚਿੱਟੇ ਜਿਹੇ ਕੱਪੜਿਆਂ ਵਾਲਾ ਇੱਕ। ਪਤੰਦਰ ਦੇ ਮਗਰ ਕਿੰਨੇ ਜਣਿਆਂ ਦੀ ਲੱਗੀ ਹੋਈ ਪੁਲਿਸ, ਕਿੰਨਾ ਬੰਦੇ ਨੂੰ। ਬੱਲੇ ਓਏ ਜਵਾਨਾ। ਵੱਡਾ ਹੀ ਆ ਕਾਂਡ ਕੋਈ।